ਪੰਜਾਬ ਦੀ ਵਜ਼ਾਰਤ ਵਿੱਚ ਨਵਾਂ ਫੇਰਬਦਲ ਹੋਣ ਜਾ ਰਿਹਾ, ਜਾਂ ਕਹਿ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਵਿੱਚ ਸੂਤਰਾਂ ਮੁਤਾਬਕ ਫੇਰਬਦਲ ਹੋ ਸਕਦਾ ਹੈ। ਇਹਦੀ ਚਰਚਾ ਹੁਣ ਤੇਜ਼ ਹੋ ਗਈ ਹੈ। ਕੁਲਤਾਰ ਸੰਧਵਾਂ ਦੇ ਰੋਲ ਦੀ ਚਰਚਾ ਤੇਜ਼ ਹੋ ਗਈ ਹੈ। ਕੁਲਤਾਰ ਸਿੰਘ ਸੰਧਵਾਂ ਨੂੰ ਲੈ ਕੇ ਲੰਘੇ ਦਿਨੀਂ ਬੜੇ ਸਵਾਲ ਖੜ੍ਹੇ ਹੋਏ, ਬੜੇ ਇਤਰਾਜ਼ ਖੜ੍ਹੇ ਹੋਏ, ਪਰ ਇਹਨਾਂ ਦੇ ਬਾਵਜੂਦ ਹੁਣ ਦੁਬਾਰਾ ਉਹ ਚਰਚਾ ਉਸੇ ਤਰ੍ਹਾਂ ਚੱਲਦੀ ਨਜ਼ਰ ਆ ਰਹੀ ਹੈ। ਵੱਡੀ ਖਬਰ ਇਹ ਵੀ ਹੈ ਕਿ ਸੀਐਮ ਭਗਵੰਤ ਮਾਨ ਨੂੰ ਹਸਪਤਾਲ ਚੋਂ ਛੁੱਟੀ ਮਿਲ ਗਈ। ਫੋਰਟਿਸ ਹਸਪਤਾਲ ਉਹਨਾਂ ਨੂੰ ਕੁਝ ਮੰਤਰੀ, ਕੁਝ ਲੀਡਰ ਮਿਲਣ ਪਹੁੰਚੇ, ਪਰ ਸਭ ਤੋਂ ਪਹਿਲਾਂ ਸਰਦਾਰ ਪ੍ਰਗਟ ਸਿੰਘ ਉਹਨਾਂ ਨੂੰ ਮਿਲਣ ਪਹੁੰਚਦੇ ਨੇ। ਉੱਥੇ ਸੀਐਮ ਭਗਵੰਤ ਮਾਨ ਨੂੰ ਮਿਲਦੇ ਨੇ, ਭਾਈਚਾਰਕ ਸਾਂਝ ਦਾ ਹਵਾਲਾ ਵੀ ਦਿੰਦੇ ਨੇ ਔਰ ਨਾਲ ਆਪਣੀ ਫਿਕਰ ਵੀ ਪ੍ਰਗਟ ਕਰਦੇ ਨੇ। ਤੇ ਦੂਜੇ ਪਾਸੇ ਉਹਨਾਂ ਦੇ ਜਾਣ ਤੋਂ ਬਾਅਦ ਜਿਵੇਂ ਇੱਕ ਆਮਦ ਜਿਹੀ ਲੱਗ ਗਈ ਫੋਰਟਿਸ ਹਸਪਤਾਲ ਦੇ ਵਿੱਚ। ਲਗਾਤਾਰ aamaadmiparty ਦੇ ਲੀਡਰ ਸੀਐਮ ਭਗਵੰਤ ਮਾਨ ਨੂੰ ਮਿਲਣ ਪਹੁੰਚਦੇ ਰਹੇ। ਖੈਰ, ਸੀਐਮ ਭਗਵੰਤ ਮਾਨ ਨੂੰ ਛੁੱਟੀ ਤਾਂ ਮਿਲ ਗਈ, ਪਰ ਦੂਜੇ ਪਾਸੇ ਚਰਚਾ ਅਲੱਗਾ ਪੱਧਰ ਦੇ ਉੱਤੇ ਸ਼ੁਰੂ ਹੋ ਗਈ ਹੈ। ਦਰਅਸਲ ਅੰਦਰ ਖਾਤੇ ਤਾਂ ਇਹ ਵੀ ਚਰਚਾਵਾਂ ਚੱਲਦੀਆਂ ਪਈਆਂ ਕਿ ਹੋ ਸਕਦਾ ਕਿ ਸ਼ਾਇਦ ਸੀਐਮ ਭਗਵੰਤ ਮਾਨ ਦੀ ਧਰਮ ਪਤਨੀ ਯਾਨੀ ਕਿ ਡਾਕਟਰ ਗੁਰਪ੍ਰੀਤ ਕੌਰ ਦੀ ਸਿਕਿਉਰਿਟੀ ਵੀ ਜਿਹੜੀ ਆ ਉਹ ਘਟਾ ਦਿੱਤੀ ਜਾਵੇ। ਇਹ ਵੀ ਕਿਆਸ ਰਈਆਂ ਚੱਲਦੀਆਂ ਪਈਆਂ ਨੇ। ਹਾਲਾਂਕਿ ਕੁਝ ਤੱਥ ਇੱਦਾਂ ਦੇ ਨੇ ਜਿਨ੍ਹਾਂ ਦੇ ਉੱਤੇ ਅਜੇ ਤੱਕ ਕੋਈ ਨਿਰਧਾਰਤ ਟਿੱਪਣੀ ਨਹੀਂ, ਇਸ ਵਾਸਤੇ ਕੋਈ ਵੀ ਪੁਖਤਾ ਜਾਣਕਾਰੀ ਸਾਂਝੀ ਨਹੀਂ ਕਰ ਸਕਦੇ। ਹਾਂ, ਕਿਆਸ ਰਾਈਆਂ ਦਾ ਮਾਹੌਲ ਜ਼ਰੂਰ ਗਰਮ ਹੈ, ਜਿਨ੍ਹਾਂ ਦੇ ਵਿੱਚ ਸਾਫ਼ ਕਿਹਾ ਜਾ ਰਿਹਾ ਹੈ ਕਿ ਡਾਕਟਰ ਗੁਰਪ੍ਰੀਤ ਕੌਰ ਦੀ ਸਿਕਿਉਰਿਟੀ ਜਿਹੜੀ ਆ ਉਹ ਘਟਾਈ ਜਾ ਸਕਦੀ ਹੈ। ਹਾਲਾਂਕਿ ਕੁਲਤਾਰ ਸਿੰਘ ਸੰਧਵਾਂ ਨੂੰ ਲੈ ਕੇ ਵੀ ਚਰਚਾ ਚੱਲੀ ਹੋਈ ਹੈ। ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਬਣ ਸਕਦੇ ਨੇ, ਇਹ ਚਰਚਾ ਚੱਲਦੀ ਪਈ ਸੀ। ਇਹ ਚਰਚਾ ਇੰਨੀ ਜ਼ਿਆਦਾ ਵੱਧ ਗਈ ਸੀ ਕਿ ਕੁਲਤਾਰ ਸੰਧਵਾਂ ਨੇ ਜ਼ਰੂਰ ਆਪਣੇ ਪੱਧਰ ਦੇ ਉੱਤੇ ਇੱਕ ਦੋ ਵਾਰ ਤਾਂ ਇਹ ਕਹਿ ਦਿੱਤਾ ਕਿ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਨਾ ਹੀ ਇਹਨੂੰ ਵਧਾਉਣਾ ਚਾਹੀਦਾ, ਪਰ ਇਹ ਚਰਚਾ ਉਸੇ ਤਰ੍ਹਾਂ ਬਰਕਰਾਰ ਹੈ। ਹੁਣ ਤਾਂ ਐਂ ਲੱਗਣ ਲੱਗ ਗਈ ਕਿ ਇਹ ਚਰਚਾ ਆਪ ਮੁਹਾਰੇ ਨਹੀਂ ਚੱਲੀ, ਸਗੋਂ ਕਿੱਦਾਂ ਚਲਾਈ ਗਈ ਹੋਵੇ। ਖੈਰ, ਕੁਲਤਾਰ ਸਿੰਘ ਸੰਧਵਾਂ ਦਾ ਬਿਆਨ ਪਰ ਕੁਲ ਕੁਲਤਾਰ ਸਿੰਘ ਸੰਧਵਾਂ ਦੀ ਚਰਚਾ ਇੱਕ ਦੂਸਰੇ ਦੇ ਨਾਲ ਮੇਲ ਨਹੀਂ ਖਾਂਦੇ, ਤੇ ਇਸੇ ਮਾਮਲੇ ਨੂੰ ਲੈ ਕੇ ਆਉਣ ਵਾਲਾ ਭਵਿੱਖ ਕਿਸ ਤਰ੍ਹਾਂ ਦਾ ਹੋ ਸਕਦਾ ਹੈ punjabsarkar ਦਾ ਜਾਂ ਪੰਜਾਬ ਦੇ ਵਜ਼ੀਰ ਆਜ਼ਮ ਦਾ, ਇਹ ਵੇਖਣ ਵਾਲੀ ਗੱਲ ਹੋਵੇਗੀ। ਜੋ ਹਾਲਾਤ ਬਣੇ ਹੋਏ ਨੇ ਫਿਲਹਾਲ, ਪਰਿਸਥਿਤੀਆਂ ਗੰਭੀਰ ਹੁੰਦੀਆਂ ਜਾ ਰਹੀਆਂ ਨੇ। ਸੀਐਮ ਭਗਵੰਤ ਮਾਨ ਦੇ ਹਸਪਤਾਲ ਜਾਣ ਤੋਂ ਲੈ ਕੇ ਹੁਣ ਤੱਕ ਉਹਨਾਂ ਦੇ ਉੱਥੇ ਚੱਲਦੇ ਇਲਾਜ ਨੂੰ ਲੈ ਕੇ ਵੀ ਇੱਥੋਂ ਤੱਕ ਸਵਾਲ ਖੜ੍ਹੇ ਕੀਤੇ ਗਏ ਕਿ ਦਰਅਸਲ ਉੱਥੇ ਸੀਐਮ ਭਗਵੰਤ ਮਾਨ ਠੀਕ ਸੀ। ਹਾਲਾਂਕਿ ਇਹ ਸਾਰਾ ਮਾਮਲਾ ਉਦੋਂ ਸ਼ੁਰੂ ਹੋਇਆ ਜਦੋਂ ਇਹ ਖਬਰ ਸਾਹਮਣੇ ਆਈ ਕਿ ਸੀਐਮ ਭਗਵੰਤ ਮਾਨ ਜਹਾਜ਼ ਤੋਂ ਡਿੱਗ ਗਏ ਸਨ, ਤੇ ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਦਾ ਜਹਾਜ਼ ਅਚਾਨਕ ਫੋਰਟਿਸ ਹਸਪਤਾਲ ਵੱਲ ਨੂੰ ਘੁੰਮ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਸਾਰੀ ਚਰਚਾ ਦੁਬਾਰਾ ਤੋਂ ਸ਼ੁਰੂ ਹੋ ਜਾਂਦੀ ਹੈ। ਅਰਵਿੰਦ ਕੇਜਰੀਵਾਲ ਔਰ ਸੀਐਮ ਭਗਵੰਤ ਮਾਨ ਦੇ ਵਿਚਾਲੇ ਕੀ ਕੋਈ ਤਣਾਅ ਹੈਗਾ ਹੈ, ਕੀ ਕੋਈ ਤਣਾਅ ਨਹੀਂ ਹੈਗਾ, ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਬਣਿਆ ਹੋਇਆ ਹੈ। ਕੀ ਕੋਈ ਕੋਲਡ ਵਾਰ ਚੱਲਦੀ ਪਈ ਹੈ ਜਾਂ ਨਹੀਂ ਚੱਲਦੀ ਪਈ, ਆਪਣੇ ਆਪ 'ਚ ਸਵਾਲ ਬਣਿਆ ਪਿਆ, ਕਿਉਂਕਿ ਜਦੋਂ ਤੋਂ ਸੀਐਮ ਭਗਵੰਤ ਮਾਨ ਹਸਪਤਾਲ ਦੇ ਵਿੱਚ ਸੀ ਉਦੋਂ ਤੋਂ ਲੈ ਕੇ ਹੁਣ ਤੱਕ, ਜਦ ਤੱਕ ਉਹ ਹਸਪਤਾਲ ਨੂੰ ਬਾਹਰ ਨਹੀਂ ਆਏ ਉਦੋਂ ਤੱਕ ਕਿਸੇ ਵੀ aamaadmiparty ਦੇ ਲੀਡਰ, ਇੱਥੋਂ ਤੱਕ ਕਿ ਜਿਹੜੇ ਉਹਨਾਂ ਦੇ ਬੜੇ ਕਰੀਬੀ ਦੱਸੇ ਜਾਂਦੇ ਬਲਤੇਜ ਪੰਨੂ, ਉਹਨਾਂ ਦੇ ਵੱਲੋਂ ਵੀ ਕੋਈ ਪਹਿਲ ਕਦਮੀ ਕਹਿੰਦੇ ਨਹੀਂ ਕੀਤੀ ਗਈ ਸੀ, ਯਾਨੀ ਕਿ CM ਭਗਵੰਤ ਮਾਨ ਨੂੰ ਜਾ ਕੇ ਮਿਲਿਆ ਨਹੀਂ ਨਹੀਂ ਸੀ ਗਿਆ, ਨਾ ਹੀ ਉਹਨਾਂ ਦੇ ਹੱਕ ਦੇ ਵਿੱਚ ਕੋਈ ਪੋਸਟ ਪਾਈ ਗਈ ਸੀ। ਪਰ ਜਦੋਂ ਪ੍ਰਗਟ ਸਿੰਘ ਜਾਂਦੇ ਨੇ ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਪੋਸਟਸ ਦੀ ਔਰ ਆਉਣ ਜਾਣ ਦੀ ਝੜੀ ਲੱਗ ਜਾਂਦੀ ਹੈ। ਖੈਰ, ਇਹਦੇ ਕਾਰਨ ਕੀ ਹੋ ਸਕਦੇ ਨੇ, ਇਹ ਸੋਚਣਾ ਲਾਜ਼ਮੀ ਹੈ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਤੁਹਾਡੇ ਸਾਹਮਣੇ ਰੱਖਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।